ਮੰਤਰੀ ਅਮਨ ਅਰੋੜਾ ਨੂੰ ਹੋਈ ਸਜ਼ਾ ਮਾਮਲੇ ਤੇ ਸੰਗਰੂਰ ਅਦਾਲਤ ਵੱਲੋਂ ਇਕੱਤੀ ਜਨਵਰੀ ਤੱਕ ਸਟੇਅ ਦਿੱਤੀ ਗਈ ਸੀ, ਜਿਸ ਨੂੰ ਹੁਣ ਅਗਲੀ ਤਰੀਕਾਂ ਤੱਕ ਵਧਾ ਦਿੱਤਾ ਗਿਆ ਹੈ ਅਤੇ ਹੁਣ ਕੇਸ ਦੀ ਸੁਣਵਾਈ ਪਹਿਲੀ ਮਾਰਚ ਨੂੰ ਕੀਤੀ ਜਾਵੇਗੀ।
ਜਿਹੜੀ ਸੀਗੀ ਜਿਹੜੀ ਅ, ਅਪੀਲਾਂ ਹੈਗੀਆਂ ਨੇ, ਅਪੀਲ ਦੀ ਵਿੱਚ ਪਈ ਹੈਗੀ ਹੈ, ਇੱਕ ਮਾਰਚ ਪੈ ਗਈ ਹੈ ਤੇ ਜਿਹੜੀ ਕਨਵਿਕਸ਼ਨ ਦਾ ਸੀਗਾ, ਜਿਹੜੀ ਇਕੱਤੀ ਤੱਕ ਪਹਿਲਾਂ ਇੰਟਰਮ ਸਟੇ ਹੋਈ ਸੀ, ਉਹ ਹੁਣ ਫਾਈਨਲ ਸਟੇ ਕਰਤੀ ਹੈ ਕਨਫਰਮ। ਉਹ ਤਾਂ ਜਿਹੜੀ ਹੈਗੀ ਆ, ਉਹ ਤਾਂ ਬਾਅਦ ਚ ਅ, ਇਸ ਤੇ ਕਮੈਂਟ ਕਰਨਾ ਤਾਂ ਨਹੀਂ ਚਾਹੀਦਾ, ਜਦੋਂ ਬਾਅਦ ਚ ਹੋਏਗਾ ਹੈ। ਪਰ ਜਿਹੜਾ ਹੈਗਾ ਪ੍ਰਾਈਮਾ ਫੇਸਾਈ ਜਿਹੜਾ ਕੋਰਟ ਨੇ ਦੇਖ ਕੇ ਕੀਤਾ ਹੈ, ਕਨਵਿਕਸ਼ਨ ਸਟੇ ਕੀਤੀ ਹੈ, ਤਾਂ ਉਸ ਦੇ ਚ ਜਿਹੜੇ ਹੈਗੇ ਨੇ ਅਪੀਲ ਦੇ ਵਿੱਚ ਗਰਾਊਂਡਸ ਹੈਗੇ ਨੇ, ਇਸ ਕਰਕੇ ਕਨਵਿਕਸ਼ਨ ਸਟੇ ਕੀਤੀ ਹੈ।
ਅੱਜ ਅ, ਇੱਕ ਤਾਂ ਸਾਡੀ ਪੇਸ਼ੀ ਸੀਗੀ, ਉਹਦੀ ਡੇਟ ਹੈ ਜਿਹੜੀ ਉਹ ਇੱਕ ਮਾਰਚ ਪਈ ਹੈ ਅਪੀਲ ਦੀ, ਔਰ ਜੋ ਦੂਸਰਾ ਸਟੇ ਔਨ ਕਨਵਿਕਸ਼ਨ ਦਾ ਜਿਹੜਾ ਅ, ਪੱਚੀ ਤਰੀਕ ਨੂੰ ਇਕੱਤੀ ਤਰੀਕ ਤੱਕ ਜਿਹੜੀ ਸਟੇ ਹੋਈ ਸੀਗੀ, ਉਹ ਅੱਜ ਮਾਨਯੋਗ ਜ਼ਿਲ੍ਹਾ ਅਦਾਲਤ ਨੇ ਉਹਨੂੰ till final disposal of case ਉਹਦੇ ਤੱਕ ਅ, ਜਿਹੜਾ ਹੈ ਉਹਨੂੰ ਸਟੇ ਜਿਹੜੀ ਕਨਵਿਕਸ਼ਨ ਤੇ ਅ, ਦੇ ਦਿੱਤੀ ਹੈ।
Disposal of the disposal.
ਸੋ ਮੈਂ ਪਰਮਪਿਤਾ ਪ੍ਰਮਾਤਮਾ ਦਾ, ਜੁਡੀਸ਼ੀਅਲ ਸਿਸਟਮ ਦਾ, ਜ਼ਿਲ੍ਹਾ ਅਦਾਲਤ ਦਾ ਔਰ ਆਪਣੇ ਸਾਰੇ ਸਾਥੀਆਂ ਦਾ, ਜਿਹੜੇ ਅ, ਕਈ ਦਿਨਾਂ ਤੋਂ ਪ੍ਰਮਾਤਮਾ ਅੱਗੇ ਦੁਆਵਾਂ ਕਰ ਰਹੇ ਸੀਗੇ, ਅ, ਉਹਨਾਂ ਦਾ ਧੰਨਵਾਦ ਕਰਦਾ ਕਿ ਅ, ਇਹ ਇੱਕ ਵੱਡੀ ਰਾਹਤ ਹੈ ਜਿਹੜੀ ਉਹ ਅੱਜ ਮਿਲੀ ਮੈਨੂੰ ਮਿਲੀ।
ਅੱਜ ਹਾਂ, ਮਾਨਯੋਗ ਸੈਸ਼ਨ ਕੋਰਟ 'ਚ ਪੇਸ਼ੀ ਸੀਗੀ, ਸਟੇ ਗ੍ਰਾਂਟ ਕੀਤੀ ਹੈ। ਜਿਹੜੀ ਪਿੱਛੇ ਜੇ ਇੰਟਰਮ ਕੀਤੀ ਸੀ, ਉਹਨੂੰ ਰੈਗੂਲਰ ਸਟੇ ਕੀਤੀ ਹੈ। ਅਹ ਬਾਕੀ ਡਿਟੇਲ ਆਰਡਰ ਆਏਗਾ, ਉਹਦੇ 'ਚ ਪਤਾ ਲੱਗੇਗਾ ਕਿ ਯੈਸ, ਜੋ ਥੱਲੋਂ ਦੋ ਸਾਲ ਦੀ ਸਜ਼ਾ ਹੋਈ ਹੈ, ਉਹਨੂੰ ਕਿਵੇਂ ਸਟੇ ਦਿੱਤੀ ਹੈ, ਕੀ ਕੀ ਕਾਰਨ ਹੈ, ਕਿਉਂਕਿ ਉਸ ਦਿਨ ਜਿਸ ਤੇ ਬਹਿਸ ਹੋਈ ਸੀ, ਜਿਹਦੇ 'ਚ ਚਾਰ ਕੇਸ ਹੋਰ, ਕ੍ਰਿਮੀਨਲ ਕੇਸ ਚਾਰ ਪਾਏ ਗਏ ਸੀ ਕਿ ਅਮਨ ਅਰੋੜਾ ਦੇ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਚਾਰ ਹੋਰ ਕ੍ਰਿਮੀਨਲ ਕੇਸ ਸੀ, ਉਹ ਵੀ ਐਡ ਹੁੰਦੇ ਸੀ। ਉਹਨੂੰ ਵੇਖ ਕੇ ਲੱਗਦਾ ਸੀ ਕਿ ਸਟੇ ਨਹੀਂ ਮਿਲੇਗੀ, ਪਰ ਚਲੋ ਜੱਜ ਸਾਹਿਬ ਨੇ ਕੀਤੀ ਹੈ, ਮੈਰਿਟ ਤੇ ਕੀਤੀ ਨਹੀਂ ਕੀਤੀ ਹੈ, ਦੇਖਣਾ ਪਏਗਾ ਅਹ ਜਦੋਂ ਡਿਟੇਲ ਆਰਡਰ ਆਏਗਾ, ਫਿਰ ਉਸ ਤੋਂ ਬਾਅਦ ਦੇਖਾਂਗੇ।
ਠੀਕ ਹੈ, ਠੀਕ।
ਆਪਣੇ ਐਡਵੋਕੇਟਸ ਨਾਲ ਸਲਾਹ ਕਰਕੇ ਹਾਈ ਕੋਰਟ ਕੀ ਕਰਨਾ ਹੈ।
ਠੀਕ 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 ਠੀਕ।